ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਹੁਤ ਮਾੜੀ ਹੋਈ ਧਾਮੀ ਸਾਹਿਬ ਨਾਲ, ਐਡਵੋਕੇਟ ਧਾਮੀ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਬਹੁਤ ਮਾੜੀ ਹੋਈ। ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ, ਨਾ ਖੁਦਾ ਹੀ ਮਿਲਾ ਨਾ ਵਿਸਾਲੇ ਸਨਮ। ਅਸਲ ਦੇ ਵਿੱਚ ਉਹਨਾਂ ਨੇ ਕਿਹਾ ਤਾਂ ਇਹ ਜਾਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਸੰਗਤ ਨੂੰ ਕਿ ਮੈਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਜਦੋਂ ਉਹਨਾਂ ਨੇ ਅਸਤੀਫਾ ਦਿੱਤਾ, ਉਸ ਅਸਤੀਫੇ ਵੇਲੇ ਕੀ ਕਿਹਾ? ਕਹਿੰਦੇ ਜਿਹੜਾ ਤੇਰਾਂ ਫਰਵਰੀ ਨੂੰ ਗਿਆਨੀ ਰਘਬੀਰ ਸਿੰਘ ਨੇ ਪੋਸਟ ਪਾਈ ਸੀ, ਮੈਂ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਾ ਹੋਇਆ ਮੈਂ ਅਸਤੀਫਾ ਦਿੰਦਾ। ਪਹਿਲਾਂ ਤਾਂ ਇਹ ਤੁਹਾਡੇ ਯਾਦ ਹੀ ਹੋਊ ਕੀ ਪੋਸਟ ਸੀ ਉਹ। ਉਹਦੇ ਚੋਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਸੀ ਜਿਸ ਤਰੀਕੇ ਨਾਲ, ਉਹ ਪੋਸਟ ਉਹਨਾਂ ਨੇ ਪਾਈ ਸੀ, ਤਿੱਖਾ ਲਿਖਿਆ ਸੀ ਗਿਆਨੀ ਰਘਬੀਰ ਸਿੰਘ ਨੇ। ਮੈਂ ਤੁਹਾਨੂੰ ਯਾਦ ਹੀ ਕਰਾ ਦਿੰਦਾ, ਪੜ੍ਹ ਕੇ ਸੁਣਾ ਦਿੰਦਾ ਕੀ ਇਹ ਪੋਸਟ। ਉਹ ਕਹਿੰਦੇ ਨੇ, ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਹਨ, ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਨਾਲ ਵਾਚ ਰਿਹਾ ਹਾਂ। ਇਹਨਾਂ ਹਾਲਤਾਂ ਤੋਂ ਮੇਰਾ ਮਨ ਬੇਹੱਦ ਦੁਖੀ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ। ਮਿਤੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਾਹਿਬਾਨ ਦੇ ਖਿਲਾਫ ਗਿਣੇ ਮਿਥੇ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਅਠਾਰਾਂ ਸਾਲ ਪੁਰਾਣੇ ਪਰਿਵਾਰਕ ਮਾਮਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ। ਇਸ ਸੰਬੰਧ ਵਿੱਚ ਬਤੌਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਆਖਿਆ ਸੀ ਕਿ ਇਹ ਠੀਕ ਨਹੀਂ ਹੈ। ਹੁਣ ਇਹ ਗੱਲ ਕਹੀ, ਹੋਰ ਵੀ ਹੈ ਦੋ ਚਾਰ ਲਾਈਨਾਂ ਉਹਨਾਂ ਦੀਆਂ, ਲੇਕਿਨ ਮੈਂ ਜਿਹੜੀ ਗੱਲ ਹੈ, ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਜੀ ਉਹਨਾਂ ਨੇ ਜਿਹੜੀ ਗੱਲ ਕਹੀ, ਮੈਂ ਉਸ ਦੀ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਾ ਜਦੋਂ ਉਹਨਾਂ ਨੇ ਇਸ ਨੂੰ ਨਿੰਦਿਆ। ਤੇ ਭਾਈ ਜਦੋਂ ਉਹਨਾਂ ਨੇ ਇਹ ਤੁਹਾਨੂੰ ਉਦੋਂ ਰੋਕਿਆ ਸੀ ਜਦੋਂ ਉਹ ਜਾਂਚ ਕਮੇਟੀ ਬਣਾ ਰਹੇ ਸੀ, ਇਹੀ ਤਾਂ ਉਹ ਕਹਿ ਰਹੇ ਨੇ। ਉਸ ਵੇਲੇ ਵੀ ਤਾਂ ਜਥੇਦਾਰ ਸੀ ਨਾ, ਹੁਣ ਤਾਂ ਜਦੋਂ ਹਟਾਤਾ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ, ਉਸ ਵੇਲੇ ਤੁਸੀਂ ਇਹ ਗੱਲ ਕਰ ਰਹੇ ਹੋ, ਤੇ ਲੋਕਾਂ ਦੇ ਮਨਾਂ 'ਚ ਤਾਂ ਫਿਰ ਸਾਰੀ ਗੱਲ ਜਾਂਦੀ ਹੈ ਨਾ ਕਿ ਤੁਸੀਂ ਇਹ ਨੈਤਿਕਤਾ ਕਾਰਨ ਦਿੱਤਾ ਅਸਤੀਫਾ ਜਾਂ ਕਿਸੇ ਸਿਆਸੀ ਦਬਾਅ ਕਾਰਨ ਦਿੱਤਾ ਜਾਂ ਤੁਹਾਡੀ ਜ਼ਮੀਰ ਜਾਗ ਪਈ ਧਾਮੀ ਸਾਹਿਬ, ਇਹ ਵੀ ਹੋ ਸਕਦਾ ਤੁਹਾਨੂੰ ਪ੍ਰੈਸ਼ਰ ਹੀ ਇੰਨਾ ਤੁਹਾਡੇ 'ਤੇ।
ਅਕਾਲ ਤਖਤ ਸਾਹਿਬ ਇੱਕ ਪਾਸੇ ਹੈ, ਤੁਹਾਨੂੰ ਬਣਾਉਣ ਵਾਲੇ ਦੂਜੇ ਪਾਸੇ ਨੇ। ਤੁਹਾਡੇ ਮਨ ਦੇ ਵਿੱਚ ਇਹ ਤਾਂ ਗੱਲ ਠੀਕ ਹੈ, ਸਾਰੀ ਦੁਨੀਆ ਮੰਨਦੀ ਹੈ ਕਿ ਗਿ- ਜਿਹੜੇ ਹੈਗੇ ਨੇ ਨਾ ਐਡਵੋਕੇਟ ਧਾਮੀ ਸਾਹਿਬ, ਇਹ ਬਜਾਤੇ ਖੁਦ ਇੱਕ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਇਮਾਨਦਾਰ ਨੇ। ਇਹ ਗੱਲ ਤਾਂ ਸਾਰੇ ਮੰਨਦੇ ਨੇ ਕਿ ਠੀਕ ਹੈ, ਲੇਕਿਨ ਇਮਾਨਦਾਰ ਖੁਦ ਨੇ, ਬਾਕੀ ਤਾਂ ਜਿਹੜੀ ਚਲੋ ਕਿੰਨਾ ਕੁ ਭ੍ਰਿਸ਼ਟਾਚਾਰ ਰੋਕ ਸਕੇ ਸ਼੍ਰੋਮਣੀ ਕਮੇਟੀ 'ਚ, ਇਹ ਇੱਕ ਵੱਖਰੀ ਗੱਲ ਹੈ। ਲੇਕਿਨ ਦੂਜੇ ਪਾਸੇ ਵੈਸੇ ਉਹਨਾਂ ਦੇ ਜੇ ਆਪਾਂ ਬੈਕਗ੍ਰਾਉਂਡ ਦੇਖੀਏ, ਸ਼ੁਰੂਆਤ ਤਾਂ ਇਹਨਾਂ ਦੀ ਹੋਈ ਸੀ ਮਾਨ ਦਲ ਤੋਂ। ਅੰਮ੍ਰਿਤਸਰ ਜਿਹੜਾ ਅਕਾਲੀ ਦਲ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਨਾਲ ਸੀ, ਬੀਬੀ ਵੀ ਸੀ, ਇਹ ਵੀ ਸੀ। ਤੇ ਉਦੋਂ ਬਾਅਦ ਇਹ ਫਿਰ ਅ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਆ ਗਏ ਤੇ ਉਦੋਂ ਬਾਅਦ ਫਿਰ ਪਹੁੰਚ ਗਏ ਅ, ਬਾਦਲ ਸਾਹਿਬ ਨਾਲ। ਤੋ ਬਾਦਲ ਸਾਹਿਬ ਨੇ ਇਹ ਇਹ ਇੱਕੀ ਚ ਪ੍ਰਧਾਨ ਬਣਾਏ ਸੀ, ਫਿਰ ਲਗਾਤਾਰ ਇਹ ਪ੍ਰਧਾਨ ਬਣੇ। ਪਰ ਇਹਨਾਂ ਦੀ ਇਮੇਜ ਠੀਕ ਸੀ, ਅ, ਕੋਈ ਕਿਸੇ ਵੇਲੇ ਜਿਹੜੇ ਖਾੜਕੂਆਂ ਦੇ ਕੇਸ ਵੀ ਫ੍ਰੀ ਲੜਦੇ ਰਹੇ ਨੇ, ਇਸ ਤਰ੍ਹਾਂ ਦੀ ਗੱਲ ਵੀ ਇਹਨਾਂ ਨਾਲ ਹੁੰਦੀ ਹੈ। ਇਹ ਤਾਂ ਉਹਨਾਂ ਦੀ ਪਰਸਨਲ ਗੱਲ ਹੈ। ਗੁਰਦੁਆਰਾ ਸਿੰਘ ਸਭਾ ਜਿਹੜਾ ਹੁਸ਼ਿਆਰਪੁਰ ਦਾ, ਉਹਦੇ ਵੀ ਅ, ਲੰਬਾ ਸਮਾਂ ਪ੍ਰਧਾਨ ਰਹੇ ਨੇ, ਤੋ ਬਜਾਤੇ ਖੁਦ ਠੀਕ ਨੇ। ਲੇਕਿਨ ਹੁਣ ਪ੍ਰਧਾਨ ਸਾਹਿਬ ਤੇ ਪ੍ਰੈਸ਼ਰ ਹੀ ਇੰਨਾ, ਜਿਹੜੀ ਪਾਰਟੀ ਜਿਹੜੀ ਹੈ ਉਹ ਪ੍ਰੈਸ਼ਰ ਹੀ ਇੰਨਾ ਪਾਉਂਦੀ ਹੈ ਕਿ ਇਹ ਉਹ ਪ੍ਰੈਸ਼ਰ ਝੱਲ ਨਹੀਂ ਸਕੇ। ਕਈ ਵਾਰ ਹੋਇਆ, ਜਦੋਂ ਕਟਾਣੀ 'ਚ ਮੀਟਿੰਗ ਹੋਈ ਸੀ, ਜਦੋਂ ਜਾਂਚ ਕਮੇਟੀ ਬਣਾਈ ਗਈ ਹੈ, ਉਸ ਵੇਲੇ ਵੀ ਕਈ ਸਿਆਸੀ ਲੀਡਰ ਉੱਥੇ ਦੇਖੇ ਗਏ ਸੀ। ਉਸ ਦੇ ਤਿੰਨ ਮੈਂਬਰੀ ਕਮੇਟੀ ਬਣਾਈ ਗਈ। ਪਹਿਲਾਂ ਤਾਂ ਉਹੀ ਗਲਤ ਸੀ ਤੇ ਚਲੋ ਕਿਉਂ ਫਿਰ ਉਹ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਜਦੋਂ ਕਹਿ ਤਾ ਵੀ ਇਹ ਤੁਹਾਡੇ ਤਾਂ ਇਹ ਅਧਿਕਾਰ ਖੇਤਰ ਹੀ ਨਹੀਂ, ਇਹ ਤਾਂ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ, ਉਦੋਂ ਜੇ ਕਰਦੇ ਤਾਂ ਗੱਲ ਇਹ ਨਾ ਹੁੰਦੀ। ਤਾਂ ਹੀ ਮੈਂ ਕਹਿਣਾ ਨਾ ਇਧਰ ਕੇ ਰਹੇ ਨਾ ਉਧਰ ਕੇ, ਨਹੀਂ ਤਾਂ ਫਿਰ ਬਾਬਾ ਨਾਨਕ ਵਾਲੀ ਗੱਲ ਹੈ, ਗੱਲ ਤਾਂ ਸਮੇਂ ਤੇ ਸੱਚ ਬੋਲਣ ਦੀ ਹੁੰਦੀ ਹੈ ਨਾ। ਸੱਚ ਸੁਣਾਏ ਸੱਚ ਕੀ ਵੇਲਾ, ਸੱਚ ਦਾ ਵੇਲਾ ਤਾਂ ਉਦੋਂ ਸੀ, ਹੁਣ ਤੁਸੀਂ ਕਹਿ ਰਹੇ ਹੋ। ਹੁਣ ਦੋ ਗੱਲਾਂ ਨੇ ਇਹਨਾਂ ਨੂੰ ਸਮਝਣੇ। ਇੱਕ ਤਾਂ ਸੱਤ ਮੈਂਬਰੀ ਕਮੇਟੀ, ਜਿਸ ਤਰ੍ਹਾਂ ਪਹਿਲਾਂ ਤਾਂ ਹੁਕਮ ਤਾਂ ਉਦੋਂ ਵੀ ਤਾਂ ਅਕਾਲ ਤਖਤ ਸਾਹਿਬ ਦਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਚੋਣ ਕਰੂਗੀ, ਇਹੀ ਸੀ ਨਾ, ਅ, ਭਰਤੀ ਕਰੂਗੀ ਜਿਹੜੀ ਭਰਤੀ ਮੁਹਿੰਮ। ਤੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਨਹੀਂ ਬੁਲਾਈ ਦੋ ਮਹੀਨੇ ਦੋ ਦਿਨ, ਕਿਉਂ ਨਹੀਂ ਬੁਲਾਈ? ਆਪ ਨਹੀਂ ਬੁਲਾਈ ਜਾਂ ਬੁਲਾਉਣ ਨਹੀਂ ਦਿੱਤੀ ਗਈ? ਫਿਰ ਜਦੋਂ ਬੁਲਾਈ ਉਦੋਂ ਕੀ ਹੋਇਆ? ਫਿਰ ਅਗਲੀ ਮੀਟਿੰਗ ਜਿਹੜੀ ਪਟਿਆਲੇ 'ਚ ਹੋਈ ਸੀ, ਫਿਰ ਭੂੰਦੜ ਸਾਹਿਬ ਨੂੰ ਬੁਲਾਉਣ ਵਾਲੀ ਮੀਟਿੰਗ, ਇਹ ਸਾਰਾ ਕੁਝ ਸਕ੍ਰਿਪਟਡ ਸੀ ਨਾ। ਫਿਰ ਆ ਜਦੋਂ ਅੱਜ ਪਟਿਆਲੇ 'ਚ ਹੋਣੀ ਸੀ, ਉਹ ਪੋਸਟਪੋਨ ਕਰਤੀ ਵੀ ਸੋਲਾਂ ਨੂੰ ਸਭ ਕੁਝ ਹੋ ਜੂ, ਫਾਈਨਲ ਹੋ ਜੂ ਜੀ, ਤੇ ਫਿਰ ਕੁਝ ਨਹੀਂ ਹੋਇਆ।
ਮੈਨੂੰ ਇੱਕ ਅੱਜ ਇਸ ਕਮੇਟੀ ਦੇ ਮੈਂਬਰ ਮਿਲੇ ਇੱਕ ਵਿਆਹ ਦੇ ਵਿੱਚ, ਕਾਫੀ ਚਿਰ, ਘੰਟਾ ਡੇਢ ਘੰਟਾ ਅਸੀਂ ਇਕੱਠੇ ਰਹੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਹ ਗੱਲਬਾਤ ਕੀ ਹੈ ਸਾਰੀ? ਕਹਿੰਦਾ ਜੀ ਦੇਖੋ, ਇਹ ਤਾਂ ਨਹੀਂ ਮੈਨੂੰ ਪਤਾ, ਲੇਕਿਨ ਜਦੋਂ ਸਾਡੇ 'ਚ ਬੈਠੇ ਸੀ ਨਾ ਧਾਮੀ ਸਾਹਿਬ, ਸਾਡੀ ਮੀਟਿੰਗ ਹੁੰਦੀ ਸੀ, ਉਦੋਂ ਸਾਡੇ ਨਾਲ ਹਾਂ 'ਚ ਹਾਂ ਮਿਲਾਉਂਦੇ ਸੀ ਵੀ ਹਾਂ ਭਰਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਹੀ ਹੋਣੀ ਚਾਹੀਦੀ ਹੈ। ਹੋ ਸਕਦਾ ਇਹੀ ਪ੍ਰੈਸ਼ਰ ਹੋਵੇ, ਇਹ ਵੱਡਾ ਪ੍ਰੈਸ਼ਰ ਹੈ। ਮੈਂ ਤੁਹਾਨੂੰ ਦੱਸਦਾ ਕਿਹੜਾ, ਕਿ ਇਹ ਭੁੰਦੜ ਸਾਹਿਬ ਨੂੰ ਮਨਾ ਰਹੇ ਸੀ ਕਿ ਜਿਹੜੀ ਕਮੇਟੀ ਦੇ ਮੁਤਾਬਕ ਤੁਸੀਂ ਭਰਤੀ ਕਰ ਲਓ। ਬਲਵਿੰਦਰ ਸਿੰਘ ਭੁੰਦੜ ਨਹੀਂ ਮੰਨੇ, ਬਲਵਿੰਦਰ ਸਿੰਘ ਭੁੰਦੜ ਨਹੀਂ ਮੰਨੇ ਜਾਂ ਫਿਰ ਉਹਨਾਂ ਦੇ ਲੀਡਰ ਨਹੀਂ ਮੰਨੇ, ਸੁਖਬੀਰ ਸਿੰਘ ਬਾਦਲ ਨਹੀਂ ਮੰਨੇ। ਤਾਂ ਇਹ ਇੱਕ ਬਹੁਤ ਵੱਡਾ ਪ੍ਰੈਸ਼ਰ ਸੀ ਵੀ ਕੱਲ੍ਹ ਨੂੰ ਫਿਰ ਮੀਟਿੰਗ ਹੈ, ਇਸ ਕਰਕੇ ਅੱਜ ਹੀ ਅਸਤੀਫਾ ਹੀ ਦੇ ਦਿਓ। ਬੰਦਾ ਜਿਹੜੇ ਹੁੰਦੇ ਇਸ ਤਰ੍ਹਾਂ, ਜੇ ਤਾਂ ਬੰਦਾ ਕੋਈ ਸ਼ਾਤਰ ਹੋਵੇ, ਇਸ ਕੋਲੋਂ ਤਾਂ ਉਹਨਾਂ ਦਾ ਔਰਾ ਵੀ ਦੱਸਦਾ, ਉਸ ਤਰ੍ਹਾਂ ਦੇ ਨਹੀਂ, ਤਾਂ ਹੀ ਤਾਂ ਵਰਤੀ ਗਏ ਨੇ। ਲਗਾਤਾਰ ਇਹਨਾਂ ਨੂੰ ਵਰਤਿਆ ਜਾ ਰਿਹਾ। ਪਿਛਲੇ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ, ਦੋ ਦਸੰਬਰ ਤੋਂ ਪਹਿਲਾਂ, ਉਦੋਂ ਬਾਅਦ ਲਗਾਤਾਰ, ਪਹਿਲਾਂ ਵੀ ਸ਼ੁਰੂਆਤ ਹੀ ਹੋ ਗਈ ਸੀ ਜਦੋਂ ਦੀ ਜਿਹੜੇ ਸੁਧਾਰ ਲਹਿਰ ਵਾਲਿਆਂ ਨੇ ਸ਼ਿਕਾਇਤ ਦਰਜ ਕੀਤੀ ਸੀ ਨਾ ਤਨਖਾਹੀਆ ਕਰਾਉਣ ਦੇਣ ਵੇਲੇ ਇਹਦੇ ਸੁਖਬੀਰ ਸਿੰਘ ਬਾਦਲ ਤੋਂ, ਵਾਰੀ ਵਾਰੀ ਇਹਨਾਂ ਨੂੰ ਤਾਂ ਵਰਤ ਰਹੇ ਸੀ ਵੀ ਕਰਾਓ ਕੰਮ, ਤੁਸੀਂ ਜਾਓ ਜਥੇਦਾਰਾਂ ਕੋਲ, ਦੇਖੋ ਤੁਸੀਂ ਕਿਉਂ ਨਹੀਂ ਕਰਾਉਂਦੇ। ਇਹ ਇਸ ਦਿਨ ਦਾ ਨਾ ਕਦੇ ਚਲੇ ਕਦੇ ਆ ਕੇ, ਬਹੁਤ ਕੁਛ ਕੀਤਾ ਇਹਨਾਂ ਨੇ। ਇਹਨਾਂ 'ਤੇ ਜ਼ਿਆਦਾ ਪ੍ਰੈਸ਼ਰ ਰਿਹਾ ਇਹਨਾਂ ਦਿਨਾਂ 'ਚ। ਫਿਰ ਇੱਕ ਵਾਰੀ ਤਾਂ ਉਦੋਂ ਵੀ ਅਸਤੀਫੇ ਦੀ ਗੱਲ ਚੱਲ ਪਈ ਸੀ ਇਹਨਾਂ ਦੀ। ਚਲੋ ਹੁਣ ਸੱਤ ਮੈਂਬਰੀ ਕਮੇਟੀ ਦੀ ਕੱਲ੍ਹ ਮੀਟਿੰਗ ਸੀ, ਉਸ ਤੋਂ ਪਹਿਲਾਂ ਅਸਤੀਫਾ ਦਿੱਤਾ। ਵੈਸੇ ਮੈਂ ਸਮਝਦਾ ਜਿਹੜਾ ਇਹਦਾ ਕਾਫੀ ਵਧੀਆ ਤਰੀਕੇ ਨਾਲ ਜਿਹਦਾ ਨਿਚੋੜ ਕੱਢਣਾ ਹੋਵੇ, ਮੈਂ ਕਹਿ ਸਕਦਾ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਕੱਲ੍ਹ ਮੀਟਿੰਗ ਪਤਾ ਨਹੀਂ ਹੋਊ ਕਿ ਨਹੀਂ ਹੋਊ, ਕਿਉਂਕਿ ਇਹ ਉਹਦੇ ਉਸ ਨੂੰ ਲੈ ਕੇ ਵੀ ਤਾਂ ਜਥੇਦਾਰ ਸਾਹਿਬ ਨੂੰ ਕਹਿ ਰਹੇ ਨੇ ਕਿ ਮੈਨੂੰ ਫਰਕ ਕੀਤਾ ਜਾਵੇ। ਹਾਲਾਂਕਿ ਤਾਂ ਮੀਟਿੰਗ ਕਰ ਸਕਦੇ ਨੇ, ਉਹਦੇ ਨਾਲ ਤਾਂ ਇਹਦਾ ਪ੍ਰਧਾਨਗੀ ਦਾ ਕੋਈ, ਉਹ ਤਾਂ ਬਾਈ ਨੇਮ ਹੈ ਨਾ, ਪ੍ਰਧਾਨ ਦੇ ਤੌਰ 'ਤੇ ਮੁਖੀ ਥੋੜ੍ਹੀ ਨੇ। ਅਤੇ ਉਹ ਪਰ ਉਹਨਾਂ ਨੇ ਕਿਹਾ ਆਪਦੇ ਅਸਤੀਫੇ ਤੋਂ ਬਾਅਦ ਕਿ ਮੈਂ ਇਸ ਬਾਰੇ ਵੀ ਉਹਨਾਂ ਨੂੰ ਅਪੀਲ ਕਰੂੰ ਕਿ ਮੈਨੂੰ ਇੱਧਰ ਵੀ ਫਾਰਗ ਕਰੋ। ਮਤਲਬ ਤਾਂ ਫਿਰ ਕਮੇਟੀ ਨਹੀਂ, ਮਤਲਬ ਤਾਂ ਇਹ ਹੈ ਕਿ ਭਰਤੀ ਕਰੋ ਜਿਸ ਤਰ੍ਹਾਂ ਚੱਲ ਹੀ ਰਹੀ ਹੈ। ਉਸ ਤੋਂ ਬਾਅਦ ਮਾਰਚ ਦੇ ਵਿੱਚ ਇੱਕ ਦੋ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਨੂੰ ਬਤਾ ਦਿਓ, ਬਣਾ ਦਿਓ ਪ੍ਰਧਾਨ, ਇਹੀ ਗੱਲ ਹੈ। ਤੋ ਇਹ ਸਾਰੇ ਦਾ ਮੈਂ ਤਾਂ ਕਹਿਣਾ ਕਿ ਰਿਐਕਸ਼ਨ ਤਾਂ ਬੜੇ ਦੇ ਆ ਰਹੇ ਨੇ, ਲਗਭਗ ਹਰ ਇੱਕ ਬੰਦਾ ਬੋਲਿਆ ਵੀ ਐ ਨਹੀਂ ਛੱਡਣਾ ਚਾਹੀਦਾ, ਬੀਬੀ ਜਗੀਰ ਕੌਰ ਤੋਂ ਲੈ ਕੇ ਹਰਮੀਤ ਸਿੰਘ ਕਾਲਕਾ ਸਾਰੇ ਬੋਲ ਰਹੇ ਨੇ, ਪ੍ਰੇਮ ਸਿੰਘ ਚੰਦੂਮਾਜਰਾ। ਮੈਂ ਸਭ ਦੀ ਗੱਲ ਨਹੀਂ ਕਰਨੀ, ਨਾ ਹੀ ਮੇਰੇ ਕੋਲ ਇਸ ਵੀਡੀਓ 'ਚ ਇੰਨਾ ਟਾਈਮ ਹੁੰਦਾ, ਲੇਕਿਨ ਮੈਂ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਗੱਲ ਹੈ, ਜੇ ਉਹਨਾਂ ਦੀ ਇਹ ਪੋਸਟ ਹੈ ਜਿਹੜੀ, ਇਹਨੂੰ ਸਹੀ ਤਰੀਕੇ ਨਾਲ ਆਪਾਂ ਦੇਖ ਲਈਏ ਤਾਂ ਕਾਫੀ ਕੁਝ ਸਮਝ ਆਉਂਦਾ ਵੀ ਇਹਦੇ ਪਿੱਛੇ ਕੌਣ ਹੈ। ਇਹ ਸਿਆਸੀ ਦਬਾਅ ਹੈ, ਨੈਤਿਕਤਾ ਵਾਲੀ ਗੱਲ ਤਾਂ ਵੈਸੀ ਕਿਤੇ। ਹੁਣ ਉਹ ਕੀ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ, ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਦੁਖਦਾਇਕ ਹੈ।
ਸ਼੍ਰੋਮਣੀ ਅਕਾਲੀ ਦਲ ਵਿੱਚ ਪੰਥਕ ਪਰੰਪਰਾਵਾਂ ਤੇ ਮਰਿਆਦਾ ਦੀ ਜਾਣਕਾਰੀ ਤੋਂ ਸੱਖਣੇ ਪੰਜ ਸੱਤ ਕੁ ਨੇਤਾਵਾਂ ਵੱਲੋਂ ਆਪਣੀਆਂ ਨਿੱਜੀ ਲਾਲਸਾਵਾਂ ਦੀ ਪੂਰਤੀ ਹਿੱਤ ਇੱਕ ਵਿਅਕਤੀ ਵਿਸ਼ੇਸ਼ ਦੀ ਰਾਜਨੀਤੀ ਨੂੰ ਜਿੰਦਾ ਰੱਖਣ ਲਈ ਪੰਥਕ ਸੰਸਥਾਵਾਂ ਨੂੰ ਪੇਤਲਾ ਕੀਤਾ ਜਾ ਰਿਹਾ ਹੈ। ਹੁਣ ਇਹ ਤੁਸੀਂ ਮੈਂ ਇਹ ਜੇ ਨਹੀਂ ਹੋਰ ਸਿੰਪਲ ਕਰ ਦਿੰਦਾ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਮਰਿਆਦਾ ਤੇ ਪਰੰਪਰਾਵਾਂ ਦਾ ਨਹੀਂ ਪਤਾ, ਜਿਹੜੇ ਪੰਜ ਸੱਤ ਬੰਦੇ ਨੇ, ਤਿੰਨ ਚਾਰ ਦਾ ਨਾਂ ਆਮ ਲੋਕ ਲੈਂਦੇ ਨੇ, ਦਲਜੀਤ ਸਿੰਘ ਚੀਮਾ ਹੋ ਗਿਆ, ਮਹੇਸ਼ਿੰਦਰ ਸਿੰਘ ਗਰੇਵਾਲ ਹੈ, ਅਰਸ਼ਦੀਪ ਸਿੰਘ ਕਲੇਰ ਹੈ, ਇਹ ਜਿਹੜੇ ਆਲੇ ਦੁਆਲੇ ਫਿਰਦੇ ਨੇ ਉਹਨਾਂ ਦੇ, ਆਹ ਜਿਹੜਾ ਗੀਰਾ ਸਿੰਘ ਗਾਬੜੀਆ ਹੈ ਜੀ, ਇਹ ਸਾਰੇ ਬੰਦਿਆਂ ਤੇ ਉਹ ਇਸ਼ਾਰਾ ਹੈ ਕਿ ਇਹ ਉਹਨਾਂ ਦੀਆਂ ਨਿੱਜੀ ਲਾਲਸਾਵਾਂ ਨੇ। ਹੁਣ ਸੁੱਚਾ ਸਿੰਘ ਲੰਗਾਹ ਵੀ ਨਾਲ ਜੁੜ ਗਿਆ ਤੇ ਇਹ ਨੇ ਲੋਕ, ਉਹ ਕਹਿੰਦੇ ਵੀ ਇਹ ਫਿਰ ਇੱਕ ਰਾ- ਵਿਸ਼ੇਸ਼ ਦੀ ਰਾਜਨੀਤੀ ਸੁਖਬੀਰ ਸਿੰਘ ਬਾਦਲ ਦੀ, ਤੇ ਫਿਰ ਪੰਥਕ ਸੰਸਥਾਵਾਂ ਅਕਾਲ ਤਖਤ ਦੀ ਪਰਵਾਹ ਨਹੀਂ ਕਰ ਰਹੇ, ਇਹ ਕਿਹਾ ਉਹਨਾਂ ਨੇ। ਫਿਰ ਅੱਗੇ ਲਿਖਦੇ ਨੇ, ਪੰਥਕ ਸੋਚ ਦੀ ਤਰਜਮਾਨੀ ਕਰਨ ਵਾਲਿਆਂ ਨੂੰ ਜਲੀਲ ਕਰਕੇ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ ਹੈ, ਜਾਂ ਫਿਰ ਦਬਾਅ ਹੀ ਇਸ ਤਰ੍ਹਾਂ ਬਣਾਇਆ ਜਾਂਦਾ ਹੈ ਕਿ ਬੰਦਾ ਖੁਦ ਲਾਂਭੇ ਹੋਣ ਲਈ ਮਜਬੂਰ ਹੋ ਜਾਂਦਾ ਹੈ। ਇਹ ਆਪਣੇ ਬਾਰੇ ਗੱਲ ਕਰ ਰਹੇ ਨੇ ਤੇ ਹੁਣ ਧਾਮੀ ਬਾਰੇ ਗੱਲ ਕਰ ਰਹੇ ਨੇ। ਹੇ ਅਕਾਲ ਪੁਰਖ ਜੀ, ਆਪਣੀਆਂ ਗੁਰੂ ਪੰਥ ਦੀਆਂ ਸੰਸਥਾਵਾਂ ਤੇ ਮਿਹਰ ਭਰਿਆ ਹੱਥ ਰੱਖੋ ਜੀ। ਹੁਣ ਇਹ ਗੱਲ ਉਹਨਾਂ ਨੇ ਕੀਤੀ ਹੈ। ਕਾਫੀ ਹੱਦ ਤੱਕ ਇਹ ਜਿਹੜੇ ਜਿਹੜੀ ਅੱਜ ਕੱਲ੍ਹ ਚਰਚਾ ਚੱਲ ਰਹੀ ਹੈ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ, ਉਹ ਇਹੀ ਹੈ ਕਿ ਹਰਜਿੰਦਰ ਸਿੰਘ ਧਾਮੀ ਜਿਹੜਾ ਹੈ ਉਹ ਨ- ਨੈਤਿਕਤਾ ਦੀ ਜਿਹੜੀ ਗੱਲ ਕਰਦਾ, ਉਹ ਤਾਂ ਇਸ ਕਰਕੇ ਕਿ ਕਿਉਂਕਿ ਜੇ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਾਂ ਸਨਮਾਨ ਦੀ ਜਾਂ ਸਰਵਉੱਚਤਾ ਦੀ ਖਿਆਲ ਰੱਖਣਾ ਸੀ, ਇਹ ਤਾਂ ਉਹਨਾਂ ਨੇ ਛੇ ਜਨਵਰੀ ਨੂੰ ਦੁਬਾਰਾ ਕਹਿਤਾ ਸੀ। ਦੋ ਗੱਲਾਂ ਕਹੀਆਂ ਸੀ ਕਿ ਇਨ ਬਿਨ ਲਾਗੂ ਹੋਊਗਾ, ਹੋਣਾ ਚਾਹੀਦਾ ਜਿਹੜਾ ਹੁਕਮਨਾਮਾ ਦੋ ਦਸੰਬਰ ਦਾ, ਤੇ ਨਾਲ ਇਹ ਗੱਲ ਕਹੀ ਸੀ ਮੀਡੀਆ 'ਚ ਕਿ ਇਹ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ਉਹਨਾਂ ਨੇ ਪੰਜ ਪਿਆਰਿਆਂ ਤੇ ਗੁਰੂ ਦੀ ਹਾਜ਼ਰੀ ਵਿੱਚ ਕਹਿਤਾ ਮੈਂ ਕੋਈ ਪਾਪ ਨਹੀਂ ਕੀਤਾ, ਹੁਣ ਜਾਂਚ ਦੀ ਲੋੜ ਨਹੀਂ। ਫਿਰ ਉਹਨਾਂ ਨਾਲ ਹੀ ਇਹ ਗੱਲ ਕਹੀ ਸੀ ਕਿ ਜਿਹੜੀ ਜਾਂਚ ਜੇ ਕਰਾਉਣੀ ਵੀ ਹੈ ਤਾਂ ਉਹ ਅਕਾਲ ਤਖਤ ਸਾਹਿਬ ਕਰਾ ਸਕਦਾ, ਅਧਿਕਾਰ ਖੇਤਰ ਤੁਹਾਡਾ ਨਹੀਂ, ਅ- ਅਕਾਲ ਤਖਤ ਸਾਹਿਬ ਦਾ। ਇਹ ਗੱਲ ਇਹ ਨਹੀਂ ਮੰਨੇ ਉਦੋਂ, ਤੇ ਇਸ ਕਰਕੇ ਇਹਨਾਂ ਤੇ ਦਬਾਅ ਕਈ ਕਿਸਮ ਦੇ ਪਾਏ ਜਾ ਰਹੇ ਸੀ, ਇਹ ਵੀ ਹੈ। ਤੇ ਹੁਣ ਇਹ ਦੋਨੇ ਗੱਲਾਂ ਉਹਨਾਂ 'ਚ ਇੱਕ ਤੀਸਰਾ ਦਬਾਅ ਸੱਤ ਮੈਂਬਰੀ ਕਮੇਟੀ ਦਾ ਆ ਗਿਆ। ਪਹਿਲਾਂ ਤਾਂ ਮੀਟਿੰਗ ਨਹੀਂ ਕਰਨ ਦਿੱਤੀ, ਤੇ ਹੁਣ ਜਦੋਂ ਇਹ ਮੀਟਿੰਗ ਹੋਈ ਉਹਦੇ 'ਚ ਸਰਬਸੰਮਤੀ ਬਣਨ ਲੱਗੀ, ਤੇ ਸਰਬਸੰਮਤੀ ਨਾਲ ਫਿਰ ਇਹ ਭੂੰਦੜ ਤੇ ਉਹਦੇ ਘਰ ਗਏ, ਅਹ ਜਿਹੜਾ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਲੈ ਕੇ, ਭੂੰਦੜ ਸਾਹਿਬ ਨਹੀਂ ਮੰਨੇ।
ਕਿ ਉਹ ਕਿਉਂਕਿ ਵਡਾਲਾ ਸਾਹਿਬ ਤਾਂ ਇਹ ਸੀ ਵੀ ਭਰਤੀ ਉਵੇਂ ਹੋਵੇ ਜਿਵੇਂ ਹੁਕਮ ਅਕਾਲ ਤਖਤ ਸਾਹਿਬ ਦਾ, ਤੇ ਉਹ ਕਹਿੰਦੇ ਅਸੀਂ ਤਾਂ ਭਰਤੀ ਕਰ ਲਈ, ਉਹ ਤਾਂ ਆਪਦੇ ਤਰੀਕੇ ਨਾਲ ਚੱਲ ਰਹੇ ਨੇ। ਤੋ ਇਸ ਕਰਕੇ ਹੋ ਸਕਦਾ ਕਿ ਇਹਨਾਂ ਦੇ ਮਨ ਦੇ ਵਿੱਚ ਉਸ ਕਿਸਮ ਦੀ ਗੱਲ ਹੋਵੇ ਕਿ ਅਕਾਲ ਤਖਤ ਸਾਹਿਬ ਤੋਂ ਇੱਥੇ ਵੀ ਤੇ ਪਹਿਲਾਂ ਵੀ ਅਸੀਂ ਤਾਂ ਫਿਰ ਜਿਹੜਾ ਹੈ ਪਿੱਠ ਹੀ ਦਿਖਾ ਰਹੇ ਹਾਂ। ਇਹ ਗੱਲ ਕਈ ਵਾਰੀ ਜ਼ਮੀਰ ਵੀ ਜਾਗ ਪੈਂਦੀ ਹੈ, ਜ਼ਰੂਰੀ ਥੋੜ੍ਹੀ ਹੈ, ਜ਼ਮੀਰ ਤਾਂ ਕਿਸੇ ਵੀ ਵੀ ਜਾਗ ਸਕਦੀ ਹੈ, ਕਿਸੇ ਵੇਲੇ ਕਿਸੇ ਦੀ ਵੀ ਜ਼ਮੀਰ ਜਿਹੜੀ ਹੈ ਜਾਗ ਸਕਦੀ ਹੈ। ਸੋ ਹੁਣ ਇਹ ਤਾਂ ਹੋ ਗਿਆ, ਹੁਣ ਸਵਾਲ ਉੱਠਦਾ ਹੈ ਕਿ ਹੁਣ ਕੀ ਹੋਊ, ਕਿਉਂਕਿ ਇਹਨਾਂ ਤਾਂ ਅਸਤੀਫਾ ਦੇਤਾ, ਹੁਣ ਕੌਣ ਬਣੂ? ਇੰਨੀ ਜਲਦੀ ਜਨਰਲ ਇਜਲਾਸ ਤਾਂ ਆ ਨਹੀਂ ਸਕਦਾ। ਤੇ ਫਿਰ ਜੇ ਕੱਲ੍ਹ ਨੂੰ ਕੋਈ ਮੀਟਿੰਗ ਵੀ ਕਰਨੀ ਹੈ, ਕੋਈ ਵੀ ਗੱਲ ਐਸ ਜੀ ਪੀ ਸੀ ਨੇ ਹੁਕਮ ਤਾਂ ਵੈਸੇ ਐਸ ਜੀ ਪੀ ਸੀ ਨੇ ਲਾਗੂ ਕਰਾਉਣੇ ਹੁੰਦੇ ਨੇ, ਤੇ ਉਹਦੇ 'ਚ ਫਿਰ ਕੌਣ ਬਣੂ? ਤੇ ਉਹ ਤਾਂ ਪ੍ਰੋਟੋਕੋਲ ਦੇ ਮੁਤਾਬਕ ਤਾਂ ਸੀਨੀਅਰ ਮੀਤ ਪ੍ਰਧਾਨ, ਉਹ ਕੌਣ ਹੈ? ਰਘੁਵੀਰ ਸਿੰਘ ਵਿਰਕ ਹੈ, ਜਿਹੜਾ ਆਪ ਵੀ ਟੇਂਟਡ ਹੈ। ਉਹਨੇ ਉਹ ਜਿਹੜੀ ਜਾਂਚ ਕਮੇਟੀ ਹੈ ਉਹਦਾ ਵੀ ਉਹ ਮੁਖੀ ਸੀ ਜਿਹਨੇ ਜਾਂਚ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਦੀ, ਨੰਬਰ ਤਾਂ ਉਹਦੇ ਹੀ ਲੱਗਣਾ ਚਾਹੀਦਾ। ਮੰਨ ਲਓ ਚਲੋ ਫਾਰ ਦੀ ਟਾਈਮਿੰਗ, ਤੇ ਹੁਣ ਇਹ ਵੀ ਚਰਚਾ ਚੱਲ ਗਈ, ਦੋ ਚਰਚਾਵਾਂ ਨੇ। ਇੱਕ ਤਾਂ ਇਹ ਕਿ ਇਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਸ਼ਾਇਦ ਪ੍ਰਵਾਨ ਨਾ ਹੋਵੇ, ਇਹ ਵੀ ਇੱਕ ਆਪਸ਼ਨ ਹੈ, ਕਹਿਣਗੇ ਵੀ ਨਹੀਂ ਅਸਤੀਫਾ ਨਹੀਂ ਤੁਹਾਡਾ ਪ੍ਰਵਾਨ ਕਰਦੇ, ਐਗਜ਼ੈਕਟਿਵ ਕਮੇਟੀ ਨੂੰ ਦਿੱਤਾ। ਜੇ ਮੰਨ ਲਓ ਕਿ ਅਸਤੀਫਾ ਪ੍ਰਵਾਨ ਨਹੀਂ ਹੁੰਦਾ ਤਾਂ ਫਿਰ ਇਹ ਡਰਾਮਾ ਕਿਹਾ ਜਾਊ ਕਿ ਤੁਸੀਂ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਤੋਂ ਬਚਣ ਲਈ ਜਾਂ ਇਸ ਕੰਮ ਤੋਂ ਬਚਣ ਲਈ ਭਰਤੀ ਕਮੇਟੀ ਨੂੰ ਇੱਕ ਡਰਾਮਾ ਕੀਤਾ, ਨਾਟਕ ਕੀਤਾ, ਤੇ ਹੁਣ ਤੁਸੀਂ ਆਪਦਾ ਅਸਤੀਫਾ ਵਾਪਸ ਲੈ ਲਿਆ। ਹੁਣ ਕਿੱਥੇ ਗਈ ਤੁਹਾਡੀ ਨੈਤਿਕਤਾ ਅਕਾਲ ਤਖਤ ਸਾਹਿਬ ਪ੍ਰਤੀ? ਉਹ ਉਹ ਰਹੂਗੇ। ਤੇ ਅਸਤੀਫਾ ਵਾਪਸ ਵਾਲੀ ਗੱਲ ਜੇ ਨਹੀਂ ਹੁੰਦੀ ਫਿਰ ਰਘੁਜੀਤ ਬਣੂ, ਜੇ ਉਸ ਤੋਂ ਬਾਅਦ ਕਿਸ ਨੂੰ ਬਣਾਇਆ ਜਾ ਸਕਦਾ, ਉਹ ਤਾਂ ਹਰਿਆਣੇ ਦੇ, ਤੇ ਫਿਰ ਚੁਣੇ ਹੋਏ 'ਚ ਕਾਫੀ ਬੰਦੇ ਨੇ। ਤੇ ਗੁਰਚਰਨ ਸਿੰਘ ਗਰੇਵਾਲ ਜਨਰਲ ਸਕੱਤਰ ਰਿਹਾ, ਵੋਕਲ ਹੈ, ਬੁਲਾਰਾ ਹੈ, ਵਧੀਆ ਬੁਲਾਰਾ ਹੈ, ਗੁਰਸਿੱਖ ਹੈ, ਉਹਦਾ ਨਾਮ ਵੀ ਹੈ। ਰਜਿੰਦਰ ਸਿੰਘ ਮਹਿਤਾ ਵੀ ਕਿਸੇ ਤੋਂ ਘੱਟ ਨਹੀਂ, ਇੰਨਾ ਲੰਬਾ ਸਮਾਂ ਹੋ ਗਿਆ। ਇਸੇ ਤਰ੍ਹਾਂ ਅਮਰਜੀਤ ਸਿੰਘ ਚਾਵਲਾ ਵੀ ਹੈ, ਉਹ ਵੀ ਕਲੇਮ ਕਰ ਸਕਦਾ ਜਾਂ ਕਲੇਮ ਹੈ ਉਹਦਾ, ਤਾਂ ਇਸ ਤਰ੍ਹਾਂ ਦੀ ਗੱਲ ਨਹੀਂ। ਬੰਦੇ ਤਾਂ ਹਰ ਇੱਕ ਹੀ ਤਿਆਰ ਬੈਠਾ, ਬਹੁਤ ਬੰਦੇ ਨੇ, ਤੋ ਉਹ ਵੀ ਹੋ ਸਕਦੇ ਨੇ। ਤੋ ਇਹ ਤਾਂ ਹੁਣ ਇਸੇ ਕਰਕੇ ਤਾਂ ਕਹਿੰਦੇ ਫਿਰ ਤਾਂ ਪਰਚੀ ਤਾਂ ਉੱਥੋਂ ਹੀ ਨਿਕਲਣੀ ਹੈ। ਲੇਕਿਨ ਇਸ ਇਹ ਜਿਹੜੀ ਗੱਲ ਹੋਈ ਅੱਜ ਅਸਤੀਫੇ ਵਾਲੀ, ਇਹ ਥੋੜ੍ਹੇ ਜਿਹਾ ਗੜਬੜ ਹੋ ਗਈ ਉਹਨਾਂ ਦੇ ਐਂਗਲ ਤੋਂ, ਧਾਮੀ ਸਾਹਿਬ ਦੇ। ਜਾਂ ਤਾਂ ਸਟੈਂਡ ਕਿਸੇ ਟਾਈਮ ਲੈਂਦੇ, ਜਾਂ ਹੁਣ ਜੇ ਅਸਤੀਫਾ ਦੇ ਕੇ ਬੈਠਣਾ ਤੁਸੀਂ ਆਪਦਾ ਪੰਥ ਨਾਲ ਕਰਦੇ, ਗ੍ਰੰਥ ਨਾਲ ਖੜਦੇ, ਗੱਲ ਕਰਦੇ ਵੀ ਅਕਾਲ ਤਖਤ ਸਾਹਿਬ ਨਾਲ ਖੜਦੇ ਵੀ ਚਲੋ ਆਪਾਂ ਸੱਤ ਮੈਂਬਰੀ ਕਮੇਟੀ ਆਪਾਂ ਘੱਟੋ ਘੱਟ ਕਹਿ ਸਕਦੇ ਸੀ, ਰਹਿਣੀ ਨਹੀਂ। ਫਿਰ ਇਸੇ ਕਰਕੇ ਲੱਗਦਾ ਵੀ ਉੱਥੋਂ ਹੀ ਹੁਕਮ ਆਕਿਆਂ ਦੇ ਹੀ ਆ ਗਿਆ ਵੀ ਐਂ ਕਰੋ। ਇਹ ਤਾਂ ਹੁਣ ਕੱਲ੍ਹ ਪਤਾ ਲੱਗੂ ਨਾ ਜਦੋਂ ਮਤਲਬ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਦਾ ਕੀ ਕਰਦੇ ਨੇ। ਅੱਜ ਜਿਹੜੇ ਮੈਂ ਮੈਂਬਰ ਦੀ ਗੱਲ ਕਰਦਾ, ਉਹ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ, ਹੋ ਸਕਦਾ ਅਸੀਂ ਆਪਦੀ ਮੀਟਿੰਗ ਕਰ ਹੀ ਲਈਏ। ਜੇ ਇਹ ਨਹੀਂ ਵੀ ਆਉਂਦੇ ਤੇ ਮੀਟਿੰਗ ਤਾਂ ਕਰ ਲਈਏ ਫਿਰ ਤਾਂ, ਨਹੀਂ ਤਾਂ ਫਿਰ ਭਰਤੀ ਤਾਂ ਹੋ ਜਾਣੀ ਹੈ, ਵੀਹ ਨੂੰ ਜਾ ਕੇ ਉਹਨੇ ਪ੍ਰਧਾਨ ਬਣਾ ਲੈਣਾ ਤੇ ਜੋ ਮਰਜ਼ੀ ਹੋ ਜੇ। ਮੈਂ ਫਿਰ ਉੱਥੇ ਅੱਜ ਦੀ ਵੀਡੀਓ ਉਸ ਪਾਸੇ ਲੈ ਕੇ ਜਾਂਦਾ ਕਿ ਇਹ ਸਾਰਾ ਕੁਛ ਜੋ ਕੁਛ ਚੱਲ ਰਿਹਾ ਹੈ ਪੰਥ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਐ ਨਾ ਕਹੀਏ ਸਾਰੇ ਪੰਥ 'ਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਦੇ ਸੁਖਬੀਰ ਸਿੰਘ ਬਾਦਲ ਨੂੰ ਤਾਂ ਸਰਵਾਈਵ ਉਹ ਤਾਂ ਹੋ ਜਾਊਗਾ, ਸਰਵਾਈਵਲ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਉਹ ਤਾਂ ਹੋ ਜਾਊਗੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਰਿਵਾਈਵਲ ਦਾ ਕੀ ਬਣੂਗਾ, ਇਹ ਤੇ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਲੱਗਿਆ ਰਹੂਗਾ ਜੇ ਹਾਲਾਤ ਇਸ ਤਰ੍ਹਾਂ ਹੀ ਰਹਿੰਦੇ ਨੇ। ਹੁਣ ਇੰਨੇ ਮਿਲਦੇ ਇੱਕ ਨਵੀਂ ਵੀਡੀਓ ਨਾਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।